ਬਜ਼ੁਰਗ ਨੇ ਮੰਗਵਾਇਆ ਸੀ ਪਾਕਿਸਤਾਨ ਤੋਂ ਖੁੰਡਾ, ਉੱਪਰ ਲੱਗੇ ਸੀ ਸੋਨੇ ਦੇ ਕੋਕੇ। ਘਟਨਾ ਪਿੰਡ sadhra ਨੇੜੇ BhIkhiwind ਦੀ। ਲੋਕਾਂ ਵਿੱਚ ਇੰਨੀ ਵੀ ਇਨਸਾਨੀਅਤ ਨਹੀਂ ਰਹੀ। ਪਹਿਲਾਂ ਮੋਟਰਸਾਈਕਲ ਤੇ ਗੱਡੀਆਂ ਚੋਰੀ ਹੁੰਦੀਆਂ ਵੇਖੀਆਂ ਗਈਆਂ ਸੀ, ਪਰੰਤੂ ਹੁਣ ਇੱਕ ਸੀਸੀਟੀਵੀ ਹੋਰ ਸਾਹਮਣੇ ਆਈ ਹੈ, ਜਿਸ ਦੀ ਤਸਵੀਰ ਵੇਖਣ ਨੂੰ ਮਿਲੀ ਹੈ, ਜਿਸ ਵਿੱਚ ਇੱਕ ਬਜ਼ੁਰਗ ਦਾ ਖੁੰਡਾ ਹੀ ਚੋਰੀ ਕਰਕੇ ਇੱਕ ਵਿਅਕਤੀ ਲੈ ਜਾਂਦਾ ਹੈ। ਉੱਥੇ ਹੀ ਪਿੰਡ ਵਾਲਿਆਂ ਵੱਲੋਂ ਇਸ ਸੰਬੰਧੀ ਅਨਾਊਂਸਮੈਂਟ ਵੀ ਕਰਵਾਈ ਜਾਂਦੀ ਹੈ ਅਤੇ ਗਰੁੱਪਾਂ ਵਿੱਚ ਵੀ ਪਾਇਆ ਜਾਂਦਾ ਹੈ ਕਿ ਇਹ ਖੁੰਡਾ ਵਾਪਸ ਕਰ ਦਿੱਤਾ ਜਾਵੇ, ਕਿਉਂਕਿ ਉਸ ਚੋਰ ਦੀਆਂ ਤਸਵੀਰਾਂ ਸੀਸੀਟੀਵੀ ਵਿੱਚ ਕੈਦ ਹੋ ਗਈਆਂ ਹਨ ਅਤੇ ਸੋਸ਼ਲ ਮੀਡੀਆ ਤੇ ਕਾਫੀ ਇਹ vairal ਹੋ ਰਹੀ ਹੈ ਵੀਡੀਓ।
ਉਹ ਇਸ਼ਾਰਾ ਲੱਗਾ।
ਤੁਸੀਂ ਵੀ ਦੇਖੋ ਇਸ ਵੀਡੀਓ ਵਿੱਚ।
ਅਜੇ ਮਗਰ ਦੀ ਹੈ। ਇਹ
ਇਹ
ਇਹ ਇਹ
ਵੇਖਣਾ ਨੀ।
ਉਹ ਕਿਹੜੇ ਮੋਟਰਸਾਈਕਲ ਤੇ ਬਹਿ ਗਿਆ?
ਉਹ ਪਾਸੇ ਕੀਤਾ ਹੀ ਵੇਖਿਆ ਨੀ।
ਇਹ
ਇਹ ਉਹ ਵੀ ਉਹਨਾਂ ਚਿਰ ਉਧਰ
ਇਹ ਆ
ਆ ਗਾੜੀ ਲਾ ਲਈ ਹੁਣ।
ਉਧਰ ਉਹਨੇ ਮੋਟਰਸਾਈਕਲ ਚਲਾ ਲਿਆ ਸੀ ਸਪਲੈਂਡਰ ਲਿਆ।
ਇਹ ਕਿਤੇ ਉਦੋਂ ਕਾਬੂ ਆ ਗਿਆ।
ਤੇਰੇ ਨੇ ਪਕੌੜੇ ਨਹੀਂ ਖਾਣੇ? ਮੋਟਰਸਾਈਕਲ ਸਪਲੈਂਡਰ ਹੀ।
ਉਹ ਭਗਵੇਂ ਲੀੜਿਆਂ ਵਾਲਾ ਕਿੱਧਰ ਗਿਆ ਆਪਣਾ?
ਆਹ ਮੈਂ ਮੋਟਰਸਾਈਕਲ ਚਲਾਉਣ ਡਿਆ ਬੋਰਡ ਲਾਗੋਂ।
ਆਹੋ ਖਲੋਤਾ ਜੀ। ਓਵੇ ਓਵੇ ਲੈ ਗਿਆ, ਓਵੇ ਆਵੇ।
ਆਵੇ ਲੈ
ਆਹੋ ਗਾਣ ਲੱਗਿਆ ਹੁਣ ਮੋਟਰਸਾਈਕਲ ਆ
ਇਧਰ
ਆਵੇ ਆਹੋ।
ਪਿੱਛੋਂ ਆ ਹੁਣ।
ਇਧਰ ਬਾਪੂ ਵੀ ਚਲੇ ਗਿਆ ਓਏ।
ਇਹ ਇਧਰੋਂ ਬਾਪੂ ਚਲ ਗਿਆ ਜੀ।
ਇਹ
ਇਹ ਇਹ ਆਓ।
ਹੁਣ ਹੁਣ ਅਗਲਾ ਕੈਮਰਾ ਚਲਾ ਇੰਨੇ ਟਾਈਮ ਤੋਂ ਹੀ। ਟਾਈਮ ਕਿੰਨਾ ਆ?
ਕਰਦੇ।